ਚੱਲ ਗਿਆ। ਆਹ ਵੇਖੋ ਜੋੜਾ, ਠੀਕ ਆ। ਜੇ ਇਹਦੇ ਬੱਚੇ ਮਤਲਬ ਕਿ ਜਦੋਂ ਆਪਣੇ ਐਤਕੀ ਆ ਗਏ ਨਾ, ਇਹਦੇ ਬੱਚੇ ਚੂਗੀ ਇਹਦਾ ਬਹੁਤ ਵਧੀਆ ਰਿਜ਼ਲਟ ਰਹੂਗਾ। ਮਾਦੀ ਫਿਰੋਜ਼ਪੁਰੀ ਤੇ ਨਰ ਜਿਹੜਾ ਸਲੇਟੀ ਆ। ਲਓ ਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ, ਬਾਰਡਰ ਵਲੌਗ ਸਾਰੇ ਭਰਾਵਾਂ ਦਾ ਸਵਾਗਤ ਕਰਦੇ ਹਾਂ ਜੀ। ਦੋਸਤੋ, ਸਾਰੇ ਭਰਾ ਉਮੀਦ ਹੈ ਕਿ ਸਾਰੇ ਠੀਕ ਠਾਕ ਹੋਣਗੇ ਤੇ ਜਿਹੜੇ ਆਪਣੇ ਭਰਾ ਵਾ ਸਾਰੇ ਸਪੋਰਟ ਵੀ ਵਧੀਆ ਕਰਦੇ ਰਹੇ। ਤੇ ਅੱਜ ਆਪਾਂ ਜਿਹੜਾ ਵਾ ਮਤਲਬ ਕਿ ਆਪਣਾ ਪੇਅਰ ਆ, ਕਿਉਂਕਿ ਸਿਆਲੀ ਦਿਨ ਚੱਲਦੇ ਪਏ ਆ ਤੇ ਆਪਣੇ ਕੋਈ ਕਿਤੇ ਜਾਇਆ ਨਹੀਂ ਜਾਂਦਾ, ਤੇ ਉਹਦੇ ਕਾਰਨ ਜਿਹੜਾ ਆਪਾਂ ਤੁਹਾਨੂੰ ਘਰ ਦੇ ਕਬੂਤਰਾਂ ਦਾ ਸ਼ੌਂਕ ਕਰਾਵਾਂਗੇ। ਤੇ ਆਹ ਆਪਣੇ ਹੱਥ 'ਚ ਕਬੂਤਰ ਜੇ, ਠੀਕ ਹੈ ਜੀ, ਸਲੇਟੀ ਕਬੂਤਰ ਆ। ਤੇ ਇਹਦੇ ਨਾਲ ਜਿਹੜਾ ਮਤਲਬ ਕਿ ਇਹਦਾ ਜੋੜਾ ਬਣਾਇਆ ਵਾ। ਤੇ ਤਕਰੀਬਨ ਅੱਜ ਜਿਹੜੀ ਆ ਤਰੀਕ ਹੋ ਗਈ ਆ, ਮਤਲਬ ਕਿ ਕਿੰਨੀ ਹੋ ਗਈ ਜੀ, ਤੇ ਚੌਵੀ ਤਰੀਕ ਹੋ ਗਈ ਆ ਜੀ, ਠੀਕ ਹੈ ਜੀ। ਤੇ ਮਤਲਬ ਕਿ ਜਿਹੜਾ ਵਾ ਆਪਾਂ ਤੁਹਾਨੂੰ ਸ਼ੌਂਕ ਕਰਾਉਣ ਲੱਗੇ ਆ, ਚੌਵੀ ਚੌਵੀ ਦਸੰਬਰ ਚੱਲਦੀ ਪਈ ਆ। ਤੇ ਮਤਲਬ ਕਹਿਣ ਦਾ ਮਤਲਬ ਇਹ ਆ ਵੀ ਸਿਆਲੀ ਦਿਨ ਆ, ਕਿਸੇ ਬੰਨੇ ਜਾਇਆ ਜਾਂਦਾ ਨਹੀਂ ਆ, ਇਸ ਕਰਕੇ ਇਹੀ ਆ ਵੀ ਘਰੇ ਵੀਡੀਓ ਬਣਾ ਲਈਏ ਤੇ ਭਰਾਵਾਂ ਨੂੰ ਜਿਹੜਾ ਸ਼ੌਂਕ ਕਰਾਈ ਜਾਈਏ, ਕਿਉਂਕਿ ਆਪਣੇ ਜਿਹੜੇ ਭਰਾ ਵਾ ਬਹੁਤ ਜ਼ਿਆਦਾ ਆਪਣੇ ਸਪੋਰਟ ਕਰਦੇ ਆ ਤੇ ਉਹਨਾਂ ਦੇ ਨਾਂ ਜਿਹੜੇ ਆਪਾਂ ਬੋਲ ਦਈਦੇ ਅੱਗੇ ਵੀਡੀਓ 'ਚ। ਨਾਲ ਨਾਲ ਆਪਾਂ ਤਾਂ ਭਰਾਵਾਂ ਨੂੰ ਸ਼ੌਂਕ ਕਰਾਈ ਜਾਵਾਂਗੇ ਤੇ ਨਾਲੋਂ ਨਾਲ ਜਿਹੜਾ ਵਾ ਆਪਾਂ ਭਰਾਵਾਂ ਦੇ ਨਾਂ ਜਿਹੜੇ ਆ ਬੋਲੀ ਜਾਵਾਂਗੇ ਜੀ। ਤੇ ਲਓ ਜੀ, ਸਭ ਤੋਂ ਪਹਿਲਾਂ ਆਪਾਂ ਤੁਹਾਨੂੰ ਕਬੂਤਰ ਦਾ ਸ਼ੌਂਕ ਕਰਾਉਂਦੇ ਹਾਂ। ਆਪਣੇ ਹੱਥ 'ਚ ਸਲੇਟੀ ਕਬੂਤਰ ਆ ਜੀ, ਠੀਕ ਹੈ ਜੀ। ਇਹ ਜਿਹੜਾ ਦੋਸਤੋ ਮੈਂ ਕਬੂਤਰ ਲਿਆਂਦਾ ਸੀ ਬਾਰਡਰ ਏਰੀਏ ਤੋਂ, ਠੀਕ ਹੈ ਜੀ। ਪਹਿਲਾਂ ਆਪਾਂ ਸੇਲ ਵਾਸਤੇ ਲਿਆਂਦਾ ਸੀ ਤੇ ਬਾਅਦ ਵਿੱਚ ਆਪਾਂ ਨੂੰ ਇਹਦੀਆਂ ਖੂਬੀਆਂ, ਇਹਦੀਆਂ ਕੁਆਲਿਟੀਆਂ ਬਹੁਤ ਵਧੀਆ ਲੱਗੀਆਂ ਤੇ ਇਹ ਜਿਹੜਾ ਫਿਰ ਆਪਾਂ ਕਬੂਤਰ ਜਿਹੜਾ ਰੋਕ ਲਿਆ ਸੀ, ਠੀਕ ਹੈ ਜੀ। ਉਸ ਟਾਈਮ ਪੱਠੇ ਜਿਹੇ ਹੈਗੇ ਸੀ ਤੇ ਮਤਲਬ ਕਿ ਮਤਲਬ ਕਿ ਇਹ ਨੌ ਨੌ ਪਰ 'ਤੇ ਸੀ, ਠੀਕ ਹੈ ਜੀ। ਤੇ ਹੁਣ ਇਹ ਬਿਲਕੁਲ ਕਬੂਤਰ ਜਿਹੜਾ ਬਣ ਗਿਆ ਵਾ। ਤੇ ਲਓ ਜੀ, ਸਭ ਤੋਂ ਪਹਿਲਾਂ ਤੁਹਾਨੂੰ ਅੱਖ ਦਾ ਸ਼ੌਂਕ ਕਰਾਉਂਦੇ ਹਾਂ। ਆਓ ਜੀ, ਦੇਖੋ ਜੀ ਇਹਦੀ ਅੱਖ। ਤੇ ਅੱਖ ਦੇ ਵਿੱਚ ਜਿਹੜੇ ਜਰੇ ਆ ਨਾ ਦੋਸਤੋ, ਇਹਨਾਂ ਦੀ ਸਾਰੀ ਕਾਰਗਰਦੀ ਹੁੰਦੀ ਜਿਹੜਾ ਕਬੂਤਰ ਦੇ ਬੱਚੇ ਬਰੀਡਿੰਗ ਵਾਸਤੇ ਜਿਹੜਾ ਵਾ, ਮਤਲਬ ਕਿ ਆਪਾਂ ਨੂੰ ਏ ਵਨ ਲੱਗਾ ਵਾ ਜਿਵੇਂ ਕਿ ਕਬੂਤਰ ਆ, ਤੇ ਆਪਾਂ ਨੂੰ ਇਹੀ ਹੀ ਵੀ ਜਿਹੜਾ ਵਾ ਕਬੂਤਰ ਆ ਵਧੀਆ ਵਾ ਤੇ ਅਗਾਂਹ ਬੱਚੇ ਵੀ ਉਡਾਏਗਾ। ਕਿਉਂਕਿ ਜਦੋਂ ਆਪਾਂ ਇਹ ਚੀਜ਼ਾਂ ਨੂੰ ਨੋਟ ਕਰਦੇ ਹਾਂ, ਇਹ ਤੁਸੀਂ ਦੇਖ ਸਕਦੇ ਹੋ ਉੱਦਾਂ, ਠੀਕ ਹੈ ਜੀ। ਇਹ ਗੋਲਡਨ ਤੇ ਆਪਣਾ ਸਲੇਟੀਆਂ ਨੂੰ ਕ੍ਰਾਸ ਕਰਕੇ ਬਣਿਆ, ਕਿਉਂਕਿ ਇਹਦੇ ਵਿੱਚ ਗੋਲਡਨ ਪਰ ਜਿਹੜਾ ਹੈਗਾ ਵਾ, ਠੀਕ ਹੈ ਜੀ। ਤੇ ਇਸ ਕਰਕੇ ਜਿਹੜਾ ਥੋੜ੍ਹਾ ਇਹਦਾ ਕਲਰ ਆ ਪੂਰਾ ਸਲੇਟੀ ਨਹੀਂ ਆ, ਬਾਕੀ ਇਹ ਗੋਲਡਨ ਸ਼ੇਡ ਵੀ ਦਿੰਦਾ ਪਿਆ, ਠੀਕ ਹੈ ਜੀ। ਤੇ ਕਬੂਤਰ ਆਪਣਾ ਜਦੋਂ ਉੱਡੂਗਾ, ਅਗਾਂਹ ਬੱਚੇ ਉਡਾਊਗਾ, ਉਦੋਂ ਵੀ ਤੁਹਾਨੂੰ ਰਿਜ਼ਲਟ ਇਹਦਾ ਦਿਖਾਵਾਂਗੇ। ਤੇ ਲਓ ਜੀ, ਫੇਰ ਤੁਹਾਨੂੰ ਅੱਖ ਦਾ ਸ਼ੌਂਕ ਕਰਾ ਦਿੰਦੇ, ਕਿਉਂਕਿ ਪੂਰੀਆਂ ਜਿਹੜੀਆਂ ਗੱਲਾਂ ਵਾ ਭਰਾਵਾਂ ਦੇ ਨਾਲ ਸਾਂਝੀਆਂ ਕਰਾਂਗੇ ਤੇ ਜੋ ਜਿਹੜਾ ਜੋੜਾ ਲਾਉਣ 'ਚ ਦੂਜਿਆਂ ਨੂੰ ਵੀ ਆਸਾਨੀ ਹੋਵੇ, ਠੀਕ ਹੈ ਜੀ। ਅੱਖ ਵੇਖੋ ਜੀ, ਬਿਲਕੁਲ ਤੁਹਾਨੂੰ ਜਿਹੜੀ ਕਲੀਅਰ ਕਰਕੇ ਦਿਖਾ ਦਿੱਤੀ ਗਈ ਹੈ।
ਕਿਉਂਕਿ ਜਿਹੜਾ ਅੱਖ ਆ, ਅੱਖ ਦਾ ਅਹਿਮ ਜਿਹੜਾ ਕਿਰਦਾਰ ਆ, ਕਿਉਂਕਿ ਜਿਹੜੇ ਆਪਣੇ ਸਾਰੇ ਹੀ ਉਸਤਾਦ ਆ, ਸੀਨੀਅਰ ਉਸਤਾਦ ਜਿੰਨੇ ਵੀ ਆ, ਸਭ ਤੋਂ ਪਹਿਲਾਂ ਜਦੋਂ ਉਹ ਕਬੂਤਰ ਫੜਦੇ ਆ ਤੇ ਸਭ ਤੋਂ ਪਹਿਲਾਂ ਉਹ ਅੱਖ ਹੀ ਦੇਖਦੇ ਆ। ਤੇ ਅੱਖ ਦਾ ਮਕਸਦ ਇਹੀ ਆ, ਅੱਖ 'ਚ ਨਮੀ ਹੋਣੀ ਚਾਹੀਦੀ ਆ ਤੇ ਮੁਕੰਮਲ ਜਿਹੜੇ ਰਿੰਗ ਜਰਾਦਾਂ ਨਾਲ ਅੱਖ ਭਰੀ ਹੋਵੇ, ਜਿਵੇਂ ਨਿੱਕੇ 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 ਜਰਾਦ ਆ ਜੀ, ਤੁਸੀਂ ਦੇਖ ਸਕਦੇ ਜੇ। ਤੇ ਆਪਾਂ ਬਿਲਕੁਲ ਹੀ ਜਿਹੜੀ ਆ ਕਲੀਅਰ ਕੀਤੀ ਹੋਈ ਆ। ਤੇ ਜਿਹੜੇ ਜਰਾਦ ਆ, ਇਹ ਕਬੂਤਰ ਦੀ ਵਾਪਸੀ, ਠੀਕ ਹੈ ਜੀ, ਤੇ ਬਹੁਤ ਹੀ ਜ਼ਿਆਦਾ ਮਤਲਬ ਕਿ ਕਬੂਤਰ ਦਾ ਕਿਰਦਾਰ ਹੈਗਾ ਜਰਾਦਾਂ 'ਚ, ਜਿਹੜੇ ਆਪਣੇ ਉਸਤਾਦ ਆ ਜਿਹੜੇ ਜਰਾਦ ਜਰਾਦ ਕਰਦੇ ਰਹਿੰਦੇ, ਠੀਕ ਹੈ ਜੀ। ਆਹ ਦੇਖੋ ਜੀ, ਤੇ ਆਪਣੇ ਸੀਨੀਅਰ ਉਸਤਾਦ ਜੀ ਜਿੰਨੇ ਵੀ ਆ ਵੇਖ ਰਹੇ ਆਪਣੀ ਵੀਡੀਓ, ਸਾਰਿਆਂ ਦਾ ਹੀ ਧੰਨਵਾਦ ਆ। ਤੇ ਆਪਣੇ ਜਿਹੜੇ ਆ ਹੁੰਦਲ ਸਾਹਿਬ ਜੀ ਆ, ਸਪੈਸ਼ਲੀ ਉਹਨਾਂ ਦਾ ਧੰਨਵਾਦ ਆ, ਕਿਉਂਕਿ ਆਪਣੀ ਹਰੇਕ ਵੀਡੀਓ 'ਤੇ ਕਮੈਂਟ ਕਰਦੇ ਆ ਜੀ। ਆ ਵੇਖੋ ਜੀ, ਵਾਈਬ੍ਰੇਟ ਥੋੜ੍ਹਾ ਦੂਰ ਕਰਕੇ ਤੁਹਾਨੂੰ ਦਿਖਾਉਂਦੇ ਆ, ਠੀਕ ਹੈ ਜੀ। ਪਰ ਪਰ ਜਿਹੜਾ ਇਹਦਾ ਦੋਸਤੋ, ਠੀਕ ਹੈ ਜੀ, ਬਿਲਕੁਲ ਹੀ ਅੰਦਰ ਨੂੰ ਜਾਂਦਾ ਪਿਆ ਪਰ, ਕਿਉਂਕਿ ਜਿਹੜਾ ਵਾ ਇਹ ਵਾਪਸੀ ਦਾ ਪਰ ਆ, ਬਹੁਤ ਜ਼ਿਆਦਾ ਵਾਪਸੀ ਪਰ ਇਹ ਵਿੱਚ ਇੱਕ ਪਰ 'ਚ, ਠੀਕ ਹੈ ਜੀ। ਤੇ ਉਸ ਤੋਂ ਬਾਅਦ ਤੁਹਾਨੂੰ ਦੁਮ 'ਤੇ ਲੈ ਕੇ ਚੱਲਦੇ ਹਾਂ ਜੀ। ਲਓ ਜੀ, ਠੀਕ ਹੈ ਜੀ, ਹੁਣ ਤੇ ਜ਼ੋਰ ਮਾਰਦਾ ਪਿਆ ਵਾ ਤੇ ਬਾਕੀ ਬਿਲਕੁਲ ਹੀ ਬੰਦ ਟੇਲ ਆ। ਤੁਹਾਨੂੰ ਜਦੋਂ ਖਲੋਣੀ ਖਲੂਣੀ ਇਹਦੀ ਦਿਖਾਵਾਂਗੇ ਕਰਕੇ। ਤੇ ਆ ਲਓ ਪੰਜੇ। ਲਓ ਜੀ, ਆਪਣੇ ਜਿਹੜੇ ਆ ਸਬਸਕ੍ਰਾਈਬਰ ਆ, ਸਾਰੇ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ। ਹੁਣ ਆਪਾਂ ਕਿਉਂਕਿ ਕਾਪੀ ਆ, ਸਾਰੇ ਭਰਾਵਾਂ ਦੇ ਨਾਂ ਲਿਖੇ ਹੁੰਦੇ ਆ ਜੀ। ਤੇ ਕੇ ਐਸ ਪੀਜਨ ਵਲੌਗ ਵਾਲੇ ਜੀ, ਉਹਨਾਂ ਦਾ ਧੰਨਵਾਦ ਹੈ ਜੀ। ਤੇ ਆਰ ਕੇ ਗੋਲਡਨ ਵਾਲੇ, ਉਹਨਾਂ ਦਾ ਧੰਨਵਾਦ। ਪੀ ਬੀ ਪੈਂਤੀ ਵਾਲੇ ਆ ਜੀ, ਉਹਨਾਂ ਦਾ ਧੰਨਵਾਦ ਹੈ ਜੀ। K S K L S vlog ਵਾਲੇ, ਉਹਨਾਂ ਦਾ ਧੰਨਵਾਦ ਹੈ। ਯਾਰ ਕਬੂਤਰਬਾਜ਼, ਉਹਨਾਂ ਦਾ ਵੀ ਧੰਨਵਾਦ। ਲੱਕੀ ਗਿੱਲ ਜੀ, ਗੁਰਦੇਵ ਸਿੰਘ ਜੀ ਤੇ ਮਿਸਟਰ ਕਾਲੋਂ ਸਾਹਿਬ, ਉਹਨਾਂ ਦਾ ਵੀ ਧੰਨਵਾਦ ਹੈ ਜੀ। ਤੇ ਆਪਣੇ ਅਜਨਾਲੇ ਤੋਂ ਲਾਗੇ ਆਪਣਾ ਪੈ ਜਾਂਦਾ ਏਰੀਆ ਜੀ, ਰਾਜੂ ਅਜਨਾਲਾ ਜੀ, ਸ਼ੇਰੂ ਅਜਨਾਲਾ ਜੀ, ਤੇ ਆਪਣੇ ਜਿਹੜੇ ਪੱਪੂ ਡਰਾਈਵਰ ਸਾਹਿਬ ਜੀ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਹੈ ਜੀ। ਤੇ ਸ਼ਿਵ ਹੈਗਾ ਜੀ, ਗੁਰਦਾਸ ਨਗਰ ਹੈ ਜੀ, ਉਹਨਾਂ ਦਾ ਵੀ ਧੰਨਵਾਦ ਹੈ ਜੀ। ਅਮਰ ਹੁੰਦਲ ਸਾਹਿਬ, ਜਿਵੇਂ ਕਿ ਸਾਰੀਆਂ ਵੀਡੀਓ ਸਪੈਸ਼ਲ ਉਹਨਾਂ ਦਾ ਜਿਹੜਾ ਕਮੈਂਟ ਆਉਂਦਾ ਹੁੰਦਾ ਵਾ। ਆਪਣੇ ਜਿਹੜੇ ਆ ਨਾਲ ਹੈਗੇ ਆ ਜੀ ਅੰਮ੍ਰਿਤਪਾਲ ਸਿੰਘ ਜੀ ਮਜੀਠੇ ਤੋਂ, ਉਹਨਾਂ ਦਾ ਧੰਨਵਾਦ ਹੈ ਜੀ, ਠੀਕ ਹੈ ਜੀ। ਸਤਿੰਦਰ ਸਿੰਘ ਜੀ ਬਾਜਵਾ, ਉਹਨਾਂ ਦਾ ਧੰਨਵਾਦ। ਬਾਕੀ ਤੁਹਾਨੂੰ ਹੁਣ ਅਗਲੀ ਬਾਕੀ ਨਾਲ ਮਾਦੀ ਦਾ ਤੁਹਾਨੂੰ ਸ਼ੌਂਕ ਕਰਾਉਂਦੇ, ਨਾਲ ਨਾਲ ਆਪਾਂ ਭਰਾਵਾਂ ਦੇ ਜਿਹੜੇ ਨਾਂ ਲਵਾਂਗੇ ਜੀ। ਰੁਕ ਲਓ ਜੀ, ਆਹ ਨਾਲ ਜਿਹੜੀ ਫੀਮੇਲ ਹੈ, ਇਹ ਜਿਹੜੀ ਲਾਈ ਹੋਈ ਹੈ, ਠੀਕ ਹੈ ਜੀ। ਤੇ ਨਾਲ ਆਪਣੇ ਮਿੱਠੂ ਵੀਰ ਦੀ ਢੀਂਗਰਾ ਕਲੋਨੀ ਤੋਂ, ਆਕਾਸ਼ ਵੀਰ ਜੀ ਹੈ, ਜੋਬਨ ਵੀਰ ਦੀ ਢੀਂਗਰਾ ਕਲੋਨੀ ਤੋਂ, ਉਹਨਾਂ ਦਾ ਧੰਨਵਾਦ ਹੈ ਜੀ, ਠੀਕ ਹੈ ਜੀ। ਤੇ ਆਹ ਕਬੂਤਰੀ ਦੀ ਅੱਖ ਆ, ਬਿਲਕੁਲ ਤੁਹਾਨੂੰ ਜਿਹੜਾ ਵਾ ਕਲੋਜ਼ ਹਿੱਲਣ ਨਹੀਂ ਮੋਬਾਈਲ ਇੱਦਾਂ ਮੇਰੇ ਨਾਲ ਟੱਚ ਕਰ ਲਾ। ਲਓ ਜੀ, ਆਹ ਮਾਦੀ ਹੈ ਜੀ। ਹੁਣ ਆਪਾਂ ਤੇ ਜ਼ਿਆਦਾ ਮਤਲਬ ਕਿ ਜਿਹੜਾ ਵਾ ਆਪਾਂ ਜਿਹੜੇ ਆ ਫਿਰੋਜ਼ਪੁਰੀ, ਆਪਣੇ ਵੀਰ ਜਿਹੜਾ ਫਿਰੋਜ਼ਪੁਰੀ ਕਹਿੰਦੇ, ਲਾਈਟ ਬੰਦ ਕਰੋ ਭਲਾ।
ਕਰੋ ਜੀ ਹੁਣ ਅੱਖ ਕਲੀਅਰ। ਆ ਸੂਰਜ ਵੱਲ ਨੂੰ ਕਰੀਏ ਥੋੜ੍ਹੀ, ਜਿੰਨਾ ਕੁ ਹੈਗਾ ਸੂਰਜ, ਕਿਉਂਕਿ ਆਪਣੇ ਜਿਹੜੇ ਵੀਰ ਆ ਇਹਨੂੰ ਫਿਰੋਜ਼ਪੁਰੀ ਕਹਿੰਦੇ ਆ, ਠੀਕ ਹੈ ਜੀ। ਅਤੇ ਆਪਾਂ ਜਿਹੜਾ ਵਾ ਮਤਲਬ ਕਿ ਇਹੀ ਗੱਲ ਕਵਾਂਗੇ ਜੀ, ਆਪਾਂ ਨੂੰ ਤਾਂ ਲੱਗਦੀ ਪਈ ਆ, ਬਾਕੀ ਆਪਣੇ ਭਰਾ ਹੀ ਕਮੈਂਟ 'ਚ ਦੱਸਣਗੇ ਵੀ ਵਾਕਿਆ ਫਿਰੋਜ਼ਪੁਰੀ ਹੈ ਜਾਂ ਨਹੀਂ ਹੈ, ਕਿ ਜਾਂ ਇਹ ਸਿਆਲਕੋਟੀਆਂ 'ਚੋਂ ਆ, ਇਹ ਦੱਸਣਗੇ ਕਿ ਜਾਂ ਇਹ ਫਿਰੋਜ਼ਪੁਰੀਆਂ 'ਚੋਂ। ਵੀ ਜਰਾਦ ਬਿਲਕੁਲ ਹੀ ਜਿਹੜੇ ਇਹਦੇ ਹੈਗੇ ਆ ਬਹੁਤ ਵਧੀਆ ਵਾ। ਬਾਕੀ ਜਿਹੜਾ ਵਾ ਉਹਦੇ ਕਾਰਨ ਜਿਹੜਾ ਧੁੰਦਲਾ ਜਿਹਾ ਹੋਇਆ ਮੌਸਮ, ਉਹਦੇ ਕਾਰਨ ਹੈ ਜਿਹੜੀ ਮਤਲਬ ਕਿ ਵੀਡੀਓ ਪੂਰਾ ਨਹੀਂ ਕਲੀਅਰ ਹੁੰਦਾ ਪਿਆ। ਹੋਰ ਵੱਡੀ ਜ਼ੂਮ ਕਰਿਓ ਭਲਾ।
ਤਿਲ ਮੋਟੇ ਦੀ ਨਾ ਇਹ, ਮੋਟੇ ਤਿਲ ਦੇ ਹੁੰਦੇ।
ਹੂੰ ਅਤੇ ਬਾਕੀ ਲਓ ਜੀ, ਆਹ ਪਾਰੇ ਜਿਹੜੇ ਪਾਰੇ ਦੋਸਤੋ ਆਪਾਂ ਜਿਹੜਾ ਵਾ ਦੋ ਦੋ ਪਰਾਂ ਦੀ ਭਟਕ ਜਾਂਦੀ ਸੀ ਉਹ, ਜਿਵੇਂ ਕਿ ਮਾਦੀ ਆਪਾਂ ਇਸ ਕਰਕੇ ਜਿਹੜੀ ਹੈ ਇਹ ਵੀ ਕੱਟਤੀ ਆ, ਵੀ ਜੋੜੇ ਲਾਉਣੀ ਆ, ਜੋੜੇ ਲਾਉਣੀ ਆ ਅਤੇ ਮਾਦੀ ਜਿਹੜੀ ਤਾਂ ਚੜ੍ਹ ਜਾਂਦੀ ਆ ਅਤੇ ਨਰ ਆ ਜਿਹੜਾ ਉਹ ਥੱਲੇ ਰਹਿ ਜਾਂਦਾ ਸੀ। ਫਿਰ ਆਪਾਂ ਇੱਧਰ ਪੇਟੀ ਹੈ ਜੀ, ਉਹਦੇ ਵਿੱਚ ਸੁੱਟੀ ਹੈਗੀ ਆ ਅਤੇ ਇਹਦੀ ਕੰਬਣ ਸੇਮ ਹੀ ਆ, ਕਿਉਂਕਿ ਆਪਾਂ ਜਿਹੜਾ ਹੁਣ ਇਹ ਜਿਹੜੀ ਇਹ ਚੀਜ਼ ਕੁਆਲਿਟੀ ਵੇਖਦੇ ਪਏ ਆ। ਅਤੇ ਆਪਣੇ ਜੀ ਦਿਲਬਾਗ ਸਿੰਘ ਜੀ, ਉਹਨਾਂ ਦਾ ਧੰਨਵਾਦ ਹੈ ਜੀ, ਦੇਸੀ ਮੁੰਡੇ ਉਹਨਾਂ ਦਾ ਧੰਨਵਾਦ ਹੈ, ਮਨਜੀਤ ਸਿੰਘ ਜੀ ਫੌਜੀ ਸਾਹਿਬ, ਮਨਜੀਤ ਸਿੰਘ ਜੀ ਫੌਜੀ ਸਾਹਿਬ, ਉਹਨਾਂ ਦਾ ਧੰਨਵਾਦ ਹੈ ਜੀ, ਲਵ ਬੁੱਟਰ ਜੀ, ਉਹਨਾਂ ਦਾ ਧੰਨਵਾਦ ਹੈ ਜੀ, ਗਗਨਦੀਪ ਸਿੰਘ ਜੀ, ਉਹਨਾਂ ਦਾ ਧੰਨਵਾਦ ਹੈ ਜੀ, ਅਤੇ ਆਪਣੇ ਬਾਊ ਮਸੀਹ ਜੀ, ਉਹਨਾਂ ਦਾ ਧੰਨਵਾਦ, ਗੁੱਡੂ ਸਿੰਘ ਜੀ, ਉਹਨਾਂ ਦਾ ਵੀ ਧੰਨਵਾਦ ਹੈ ਜੀ। ਲਓ ਜੀ, ਪੂਛ ਦਾ ਵੀ ਸ਼ੌਂਕ ਕਰ ਲਓ, ਠੀਕ ਹੈ ਜੀ। ਨਰੇਸ਼ ਠਾਕਰ ਪਠਾਨਕੋਟ ਤੋਂ, ਉਹਨਾਂ ਦਾ ਧੰਨਵਾਦ ਹੈ ਜੀ। ਅਤੇ ਆਪਣੇ ਲਓ ਜੀ, ਇਹਦੇ ਪੰਜਿਆਂ ਦਾ ਵੀ ਸ਼ੌਂਕ ਕਰ ਲਓ। ਮਲਕੀਤ ਰੰਧਾਵਾ ਸਾਹਿਬ ਜੀ, ਉਹਨਾਂ ਦਾ ਧੰਨਵਾਦ ਹੈ ਜੀ। ਹਣੀ ਰੰਧਾਵਾ ਜੀ, ਉਹਨਾਂ ਦਾ ਵੀ ਧੰਨਵਾਦ ਹੈ ਜੀ। ਉਸਤਾਦ ਲਾਲੀ ਲੋਹਾਰਕਾ ਜੀ, ਉਹਨਾਂ ਦਾ ਧੰਨਵਾਦ। ਉਸਤਾਦ ਆਪਣੇ ਡਬਈ ਵਾਲੇ ਅਤੇ ਉਸਤਾਦ ਡਾਕਟਰ ਬਿਕਰਮਜੀਤ ਸਿੰਘ ਜੀ ਗੁਜਰਾਂਵਾਲੇ ਤੋਂ, ਉਹਨਾਂ ਦਾ ਵੀ ਸਪੈਸ਼ਲ ਧੰਨਵਾਦ ਹੈ ਜੀ। ਸਾਰੇ ਭਰਾਵਾਂ ਦਾ ਤੁਸੀਂ ਸਪੋਰਟ ਕਰਦੇ ਪਏ ਜੀ ਅਤੇ ਤੁਹਾਡੇ ਭਰਾਵਾਂ ਦੇ ਸਹਿਯੋਗ ਨਾਲ ਆਪਣਾ ਜਿਹੜਾ ਚੈਨਲ ਚੱਲਦਾ ਰਿਹਾ। ਜਿਹੜਾ ਫੁੱਲ ਪੇਅਰ ਹੁਣ ਤੁਹਾਨੂੰ ਉਹਦਾ ਵੀ ਸ਼ੌਂਕ ਕਰਾਉਂਦੇ ਆ ਜੀ। ਲਓ ਜੀ, ਆਹ ਫੀਮੇਲ ਆਪਾਂ ਛੱਡਤੀ ਆ, ਠੀਕ ਹੈ ਜੀ। ਆਹ ਜਿਹੜਾ ਨਰ ਜੀ,
ਲਓ ਜੀ, ਉਹ
ਆਹ ਨਰ ਜੀ, ਕਿਉਂਕਿ ਮਾਦੀ ਤੁਹਾਨੂੰ ਅੱਗੇ ਵੀ ਦੱਸਿਆ ਇੱਦਾਂ ਭਟਕਦੀ ਆ।
ਚੈੱਕ ਕਰੋ, ਮਾਦੀ ਦਾ ਜ਼ਿਆਦਾ ਹੈਗਾ ਜੀ। ਠੀਕ ਹੈ ਜੀ।
ਇੱਕ ਮਿੰਟ ਮੈਂ ਫੜ ਕੇ ਲਿਆਉਂਦਾ, ਰੋਕਿਓ।
ਲਓ
ਲਓ ਜੀ, ਆਹ ਪੇਅਰ ਹੈਗਾ ਫੁੱਲ, ਠੀਕ ਹੈ ਜੀ। ਆਹ ਪੇਅਰ ਲਗਾਇਆ ਜੀ ਆਪਾਂ, ਠੀਕ ਹੈ ਜੀ। ਆਹ ਦੇਖੋ ਜੀ,
ਲਓ ਜੀ, ਮਾਦੀ ਖਲੋਂਦੀ ਘੱਟ ਹੈ ਨਾ, ਬਹੁਤ ਸੋਹਣਾ ਖਲੋਂਦੀ ਹੈ ਜੀ ਮਾਦੀ ਜੀ।
ਤੇ
ਆ ਵੇਖੋ, ਚੈੱਕ ਕਰੋ ਹੁਣ।
ਲਓ ਜੀ, ਆਪਣੇ ਕਾਲਾ ਜੱਟ ਜੀ ਆ, ਉਹਨਾਂ ਦਾ ਵੀ ਧੰਨਵਾਦ ਹੈ ਜੀ। ਆਪਣੇ ਬਹੁਤ ਹੀ ਪਿਆਰੇ ਸਬਸਕ੍ਰਾਈਬਰ ਆ ਕਾਲਾ ਜੱਟ ਜੀ, ਉਹਨਾਂ ਦਾ ਸਪੈਸ਼ਲੀ ਧੰਨਵਾਦ ਹੈ ਜੀ। ਉਮੀਦ ਆ ਅੱਜ ਦੀ ਵੀਡੀਓ ਜਿਹੜੀ ਆ ਭਰਾਵਾਂ ਨੂੰ ਚੰਗੀ ਲੱਗੀ ਹੋਊਗੀ। ਤੇ ਮਿਲਦੇ ਤੁਹਾਨੂੰ ਨੈਕਸਟ ਵੀਡੀਓ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਸਤਿ ਸ਼੍ਰੀ ਅਕਾਲ ਜੀ।